ਅੱਜ ਦੇ ਇਸ ਡਿਜੀਟਲ ਯੁੱਗ ਦੇ ਵਿੱਚ ਸਾਈਬਰ ਫਰਾਡਸ ਬਹੁਤ ਹੀ ਜ਼ਿਆਦਾ ਡਿਜੀਟਲ ਹੋ ਗਏ ਨੇ ਤੇ ਉਹਨਾਂ ਦੇ ਵੱਲੋਂ ਵੀ ਡਿਜੀਟਲ ਤਰੀਕੇ ਅਪਣਾਏ ਜਾ ਰਹੇ ਨੇ ਲੋਕਾਂ ਨੂੰ ਠੱਗਣ ਦੇ ਲਈ। ਤੇ ਇਸ ਸਭ ਦੇ ਵਿੱਚ ਹੁਣ ਇੱਕ ਹੋਰ ਨਵਾਂ ਤਰੀਕਾ ਜੁੜ ਗਿਆ, ਜਿਸ ਦੇ ਵਿੱਚ ATM clone ਜਿਹੜਾ ਕਰ ਲਿੱਤਾ ਜਾਵੇਗਾ। ਜੀ ਹਾਂ, ਜੇਕਰ ਤੁਸੀਂ ATM ਤੋਂ ਪੈਸੇ ਕਢਵਾਉਣ ਜਾ ਰਹੇ ਹੋ ਤੇ ਉਹ ਵੀ ਹੁਣ ਸੇਫ ਨਹੀਂ ਹੈ। ਤੁਹਾਡਾ ATM clone ਹੋ ਸਕਦਾ, ਜਿਸ ਦੇ ਨਾਲ ਤੁਹਾਡਾ ਬੈਂਕ ਅਕਾਊਂਟ ਪੂਰੇ ਤਰੀਕੇ ਦੇ ਨਾਲ ਖਾਲੀ ਹੋ ਜਾਏਗਾ। ਤੇ ਉਹ ਕਿਸ ਤਰੀਕੇ ਦੇ ਨਾਲ ਹੋਵੇਗਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ATM cloning ਕੀ ਹੁੰਦਾ, ਪਹਿਲਾਂ ਤੁਹਾਨੂੰ ਉਹ ਦੱਸਦੇ ਹਾਂ। ATM cloning ਜਿਹੜਾ ਉਹ ਇੱਕ ਉਹ ਪ੍ਰੋਸੈਸ ਹੈ ਜਿਸ ਦੇ ਰਾਹੀਂ ਜਿਹੜਾ ਫਰਾਡ ਹੈ ਉਹ ਤੁਹਾਡਾ ਜਿਹੜਾ ATM card ਹੈ ਉਸ ਦੀ ਹੂਬਹੂ ਦੂਜੀ ਕਾਪੀ ਬਣਾ ਲੇਗਾ, ਤੁਹਾਡਾ ATM ਪੂਰੇ ਤਰੀਕੇ ਦੇ ਨਾਲ ਸਕੈਨ ਕਰਕੇ। ਤੇ ਉਹ ਕਿਵੇਂ ਬਣਾਏਗਾ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਤੁਸੀਂ ATM ਦੇ ਵਿੱਚ ਜਾਂਦੇ ਹੋ ਤੇ ਜਦੋਂ ਤੁਸੀਂ ਆਪਣੇ ਪੈਸੇ ਕਢਵਾਉਣੇ ਹੁੰਦੇ ਨੇ, ਤੇ ਉਹ ਪੈਸੇ ਕਢਵਾਉਣ ਲੱਗੇ ਜਦੋਂ ਤੁਸੀਂ ਆਪਣਾ ATM ਜਿਹੜਾ ਉਹ ਅੰਦਰ ਸਕੈਨ ਕਰਨ ਦੇ ਲਈ ਪਾਉਂਦੇ ਹੋ ਉਸ ਮਸ਼ੀਨ ਦੇ ਵਿੱਚ, ਤਾਂ ਉੱਥੇ ਇਹਨਾਂ ਫਰਾਡਸ ਦੇ ਵੱਲੋਂ ਇੱਕ ਛੋਟਾ ਜਿਹਾ ਡਿਵਾਈਸ ਫਿੱਟ ਕੀਤਾ ਹੁੰਦਾ, ਤੇ ਇੱਕ ਉਹ ਡਿਵਾਈਸ ਹੈ ਜੋ ਤੁਹਾਡਾ ATM ਜਿਹੜਾ ਪੂਰੇ ਤਰੀਕੇ ਦੇ ਨਾਲ ਸਕੈਨ ਕਰ ਲੈਂਦਾ, ਤੇ ਜਿਸ ਦੇ ਨਾਲ ਤੁਹਾਡੀ ਜਿਹੜੀ ਵੀ ਇਨਫੋਰਮੇਸ਼ਨ ਲਿਖੀ ਹੋਏਗੀ ਕਾਰਡ ਤੇ, ਤੁਹਾਡਾ ਕਾਰਡ ਨੰਬਰ, ਤੁਹਾਡਾ ਪਿੰਨ ਨੰਬਰ, ਤੁਹਾਡਾ CVV, ਹਰ ਚੀਜ਼ ਜਿਹੜੀ ਹੈ ਉੱਥੇ ਕਾਪੀ ਹੋ ਜਾਏਗੀ ਤੇ ਹੂਬਹੂ ਤੁਹਾਡਾ ਡਾਟਾ ਜਿਹੜਾ ਉਹ ਜਿਹੜਾ ਸਕੈਮਰ ਹੈ ਉਹ ਤੁਹਾਡਾ ਸਾਰਾ ਡਾਟਾ ਸਕੈਮ ਕਰਕੇ ਦੂਜੇ ਜਿਹੜੇ ATM card ਤੇ ਹੂਬਹੂ ਉਸ ਨੂੰ ਛਾਪ ਲੇਗਾ ਤੇ ਤੁਹਾਡਾ ATM clone ਕਰਕੇ ਇੱਕ ਨਵਾਂ ATM card ਬਣਾ ਲੇਗਾ, ਜੋ ਕਿ ਤੁਹਾਡੇ ਕਾਰਡ ਵਾਂਗ ਹੀ ਸੇਮ ਹੋਏਗਾ। ਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਕੈਮਰਾ ਵੀ ਉਹਨਾਂ ਦੇ ਵੱਲੋਂ ਉੱਪਰ ਫਿੱਟ ਕੀਤਾ ਹੁੰਦਾ, ਜਿਸ ਦੇ ਨਾਲ ਜਦੋਂ ਤੁਸੀਂ ਆਪਣਾ ATM ਦਾ ਪਿੰਨ ਭਰਦੇ ਹੋ ਤੇ ਉਹ ਪਿੰਨ ਵੀ ਉਹ ਜਿਹੜਾ ਦੇਖ ਲੈਂਦਾ, ਤੇ ਉਸ ਤੋਂ ਬਾਅਦ ਉਹ ਕਿਤੇ ਵੀ ਜਾ ਕੇ ਉਹ ATM ਦੀ ਵਰਤੋਂ ਕਰੇਗਾ, ਪਿੰਨ ਭਰੇਗਾ ਤੇ ਤੁਹਾਡਾ ATM ਖਾਤਾ ਬਿਲਕੁਲ ਖਾਲੀ। ਤੇ ਹੁਣ ਇਸ ATM cloning ਤੋਂ ਤੁਸੀਂ ਬਚਣਾ ਕਿਵੇਂ ਹੈ, ਤੁਹਾਨੂੰ ਉਹ ਵੀ ਦੱਸਦੇ ਹਾਂ। ਜੇਕਰ ਤੁਸੀਂ ਕਿਸੇ ਵੀ ATM ਦੇ ਵਿੱਚ ਜਾ ਰਹੇ ਹੋ ਪੈਸੇ ਕਢਵਾਉਣ ਦੇ ਲਈ, ਤਾਂ ਉਸ ਵੇਲੇ ਹਮੇਸ਼ਾ ਇਹ ਚੀਜ਼ ਚੈੱਕ ਕੀਤੀ ਜਾਵੇ ਕਿ ਜਿੱਥੇ ਤੁਸੀਂ ਆਪਣਾ ATM card scan ਕਰਨ ਦੇ ਲਈ ਪਾਉਣ ਲੱਗੇ ਹੋ, ਉੱਥੇ ਕੋਈ ਉੱਭਰਵਾਂ ਡਿਵਾਈਸ ਤੇ ਨਹੀਂ ਲੱਗਿਆ ਹੋਇਆ। ਉਸ ਨੂੰ ਹਮੇਸ਼ਾ ਚੈੱਕ ਕਰਨਾ ਚਾਹੀਦਾ। ਤੇ ਜੇਕਰ ਉੱਥੇ ਕੋਈ ਇਹੋ ਜਿਹੀ ਚੀਜ਼ ਤੁਹਾਨੂੰ ਲੱਗ ਰਹੀ ਹੈ ਕਿ ਇਹ ਉੱਭਰਵੀਂ ਕੋਈ ਚੀਜ਼ ਉੱਥੇ ਲੱਗੀ ਹੋਈ ਹੈ, ਤਾਂ ਉਸਨੂੰ ਉੱਥੇ ATM card ਨਾ ਪਾਇਆ ਜਾਵੇ, ਕਿਉਂਕਿ ਉੱਥੇ ਸਕੈਮਰ ਨੇ ਡਿਵਾਈਸ ਫਿੱਟ ਕੀਤਾ ਹੋਇਆ ਜਿਸ ਦੇ ਨਾਲ ਤੁਹਾਡਾ ATM clone ਹੋ ਸਕਦਾ ਹੈ। ਤੇ ਦੂਜੀ ਗੱਲ, ਜਦੋਂ ਤੁਸੀਂ ਆਪਣਾ ATM ਦਾ ਪਿੰਨ ਭਰਨਾ ਤੇ ਉਹ ਚਾਹੇ ਤੁਹਾਡੇ ਕੋਲ ਕੋਈ ਖੜਾ ਹੈ, ਚਾਹੇ ਤੁਹਾਡੇ ਕੋਲ ਕੋਈ ਨਹੀਂ ਖੜਾ, ਉਹ ਹਮੇਸ਼ਾ ਹੀ ਉੱਪਰ ਹੱਥ ਰੱਖ ਕੇ ਫੇਰ ਹੀ ਉਸ ATM ਦਾ ਪਿੰਨ ਭਰਿਆ ਜਾਵੇ, ਅਦਰਵਾਈਜ਼ ਐਦਾਂ ਨਾਰਮਲ ਪਿੰਨ ਤੁਸੀਂ ਨਹੀਂ ਭਰਨਾ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ATM ਤੋਂ ਪੈਸੇ ਨਿਕਲਵਾ ਕੇ ਬਾਹਰ ਜਾਣਾ ਤੇ ਉਦੋਂ ਜਿਹੜੀ ਤੁਹਾਨੂੰ ਰਸੀਦ ਮਿਲਦੀ ਹੈ, ਜਿਹੜੀ ਰਿਸਿਪਟ ਮਿਲਦੀ ਹੈ, ਉਹ ਤੁਸੀਂ ਪੂਰੇ ਤਰੀਕੇ ਦੇ ਨਾਲ ਫਾੜਨੀ ਹੈ, ਫਾੜ ਕੇ ਹੀ ਡਸਟਬਿਨ ਦੇ ਵਿੱਚ ਸਿੱਟਣੀ ਹੈ। ਐਦਾਂ ਤੁਸੀਂ ਨਹੀਂ ਸਿੱਟ ਦੇਣੀ, ਕਿਉਂਕਿ ਉਹਦੀ ਰਿਸੀਪਟ ਦੇ ਉੱਪਰ ਵੀ ਤੁਹਾਡੇ ਬੈਂਕ ਅਕਾਊਂਟ ਦੀ ਜਾਣਕਾਰੀ ਲਿਖੀ ਹੁੰਦੀ ਹੈ। ਤੇ ਉਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਗੱਲ ਉਹ ਇਹ ਹੈ ਕਿ ਕਿਸੇ ਵੀ ਸੁਨਸਾਨ ਜਗ੍ਹਾ ਤੇ ਜਾ ਕੇ ਤੁਸੀਂ ਆਪਣੇ ATM card ਦੀ ਵਰਤੋਂ ਨਾ ਕਰੋ, ਕਿਉਂਕਿ ਸੁਨਸਾਨ ਜਗ੍ਹਾਵਾਂ ਨੂੰ ਸਕੈਮਰਸ ਜਿਹੜੇ ਆ ਡਿਜੀਟਲ ਫਰਾਡਸ ਨੇ ਸਭ ਤੋਂ ਪਹਿਲਾਂ ਨਿਸ਼ਾਨਾ ਬਣਾਉਂਦੇ ਨੇ। ਤੇ ਉਸ ਤੋਂ ਬਾਅਦ ਜੇਕਰ ਤੁਹਾਡੇ ਫੋਨ ਤੇ ਕੋਈ ਵੀ ਨੋਟੀਫਿਕੇਸ਼ਨ ਆ ਰਹੀ ਹੈ ਕਿ ਤੁਹਾਡੇ ਪੈਸੇ ਇਸ ਜਗ੍ਹਾ ਤੋਂ ਨਿਕਲ ਰਹੇ ਨੇ, ਹਜੇ ਤੁਸੀਂ ਉੱਥੇ ਮੌਜੂਦ ਵੀ ਨਹੀਂ ਹੋ, ਜਦੋਂ ਕੋਈ ਤੁਹਾਡੇ ਨਾਲ ਅਜਿਹਾ ਕੇਸ ਹੁੰਦਾ ਹੈ ਤਾਂ ਨਾਲ ਦੀ ਨਾਲ ਆਪਣੇ ਬੈਂਕ ਦੇ ਨਾਲ ਸੰਪਰਕ ਕੀਤਾ ਜਾਵੇ ਤੇ ਆਪਣੇ ਕਾਰਡ ਨੂੰ ਬਲੌਕ ਕਰਾ ਦਿੱਤਾ ਜਾਵੇ, ਤਾਂ ਕਿ ਤੁਹਾਡੇ ਪੈਸੇ ਜਿਹੜੇ ਨੇ, ਤੁਹਾਡੇ ਬੈਂਕ ਅਕਾਊਂਟਸ ਜਿਹੜੇ ਨੇ, ਉਹ ਪੂਰੇ ਤਰੀਕੇ ਦੇ ਨਾਲ ਸੇਫ ਰਹਿਣ, ਕਿਸੇ ਵੀ ਤਰੀਕੇ ਦਾ ਫਰਾਡ ਤੁਹਾਡੇ ਨਾਲ ਨਾ ਹੋਵੇ। ਜਿਹੜੀ ਤੁਸੀਂ ਆਪਣੇ ਬੈਂਕ ਦੇ ਵਿੱਚ ਸੇਵਿੰਗਸ ਕੀਤੀ ਹੈ, ਉਹ ਪੂਰੇ ਤਰੀਕੇ ਦੇ ਨਾਲ ਸੇਫ ਰਵੇ, ਤੁਹਾਡੇ ਪੈਸੇ ਤੁਹਾਡੇ ਕੋਲ ਹੀ ਰਹਿਣ। ਜੀ ਹਾਂ, ਬੈਂਕ ਅਕਾਊਂਟਸ ਜਿਹੜੇ ਨੇ, ਉਹਨਾਂ ਤੇ ਕਾਫੀ ਜ਼ਿਆਦਾ ਸਕੈਮਰਸ ਦਾ ਖਤਰਾ ਮੰਡਰਾ ਰਿਹਾ ਹੈ ਤੇ ਜੇਕਰ ਤੁਸੀਂ ਆਪਣੇ ਬੈਂਕ ਅਕਾਊਂਟਸ ਨੂੰ ਸੇਫ ਰੱਖਣਾ ਚਾਹੁੰਦੇ ਹੋ ਤਾਂ ਕੁਝ ਇਹ ਟਿਪਸ ਨੇ, ਇਹਨਾਂ ਨੂੰ ਜ਼ਰੂਰ ਫੋਲੋ ਕਰੋ ਤੇ ਡਿਜੀਟਲ ਫਰਾਡਸ ਤੋਂ ਬਚ ਕੇ ਰਹੋ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਟੈਕ ਟ੍ਰਿਕਸ ਦੇ ਲਈ ਵੇਖਦੇ ਰਹੋ PTC ਦਾ ਟੈਕ ਟ੍ਰਿਕਸ।